ਜਿਹੜਾ ਮਸਲਾ ਹੈ, ਇਹ ਹੈਗਾ ਸ਼ੰਕਰਾਨੰਦ ਭੂਰੀ ਦਾ। ਪਿਛਲੇ ਦਿਨੀ ਤੁਸੀਂ ਵੀਡੀਓ ਵੇਖੀ ਹੋਣੀ ਹੈ ਸੋਸ਼ਲ ਮੀਡੀਆ ਤੇ, ਇੱਕ ਬੱਚੀ ਦੇ ਨਾਲ ਇਹਨੇ ਜ਼ਬਰ ਕੀਤਾ ਔਰ ਉਸ ਤੋਂ ਹੀ ਵੱਡੇ ਸੰਗੀਨ ਜੁਰਮ ਇਹ ਨੇ ਕਿ ਇਹ ਬਾਬਾ ਬਾਲ ਆਸ਼ਰਮ ਚਲਾਉਂਦਾ, ਉਸ ਬਾਲ ਆਸ਼ਰਮ ਦੇ ਵਿੱਚ ਬੱਚਿਆਂ ਨੂੰ ਵੇਚਦਾ ਏ ਤੇ ਹੋਰ ਬੜੇ ਮਸਲੇ।
ਜੋ ਕਿ ਕੁਝ ਸਾਡੇ ਇਲਾਕੇ ਦੀਆਂ ਰਾਜਨੀਤਿਕ ਧਿਰਾਂ ਨੇ ਜਿਹੜੀਆਂ, ਉਹਨਾਂ ਦੀ ਵੀ ਕੋਈ ਸਹਿ ਹੈਗੀ ਆ, ਕੁਛ ਪ੍ਰਸ਼ਾਸਨ ਦੇ ਅਧਿਕਾਰੀ ਆ ਜਿਹੜੇ ਕੁਛ ਸਾਹਮਣੇ ਆਏ ਆ, ਜਿਵੇਂ ਪੱਚੀ ਤੀਹ ਅਧਿਕਾਰੀ ਆ ਤਾਂ ਆਪਣੇ ਇਹਦੀ ਤਹਿਕੀਕਾਤ ਛਾਣਬੀਣ ਕਰ ਰਹੇ ਹਨ।
ਹੂੰ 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 ਹੂੰ
ਵਿਸ਼ਵਾਸ ਦਿਵਾਇਆ ਗਿਆ ਸੀ ਕਿਉਂਕਿ ਜਦੋਂ ਦਾਸ ਨੂੰ ਇੱਕ ਧਮਕੀ ਦਿੱਤੀ ਗਈ ਸੀ, ਤਕਰੀਬਨ ਉਹਨਾਂ ਨੇ ਇੱਕ ਘੰਟੇ ਦੇ ਵਿੱਚ ਟਰੇਸ ਨੰਬਰ ਕਰਕੇ ਆਹ ਪਰਸੋਂ ਇਹਨਾਂ ਨੇ ਕੀ ਕਰਿਆ, ਸੋਸ਼ਲ ਮੀਡੀਆ ਵਾਲੇ ਜਿਹੜੇ ਹੁੰਦੇ ਆ ਭਾਈਚਾਰਾ ਸਾਡਾ ਪੱਤਰਕਾਰ ਮੀਡੀਆ, ਉਹਨਾਂ ਨੂੰ ਧਮਕੀਆਂ ਦੇਤੀਆਂ, ਕਹਿੰਦੇ ਨਾ ਬਈ ਤੁਸੀਂ ਜਿੱਦਾਂ ਦਸ ਤਰੀਕ ਤੋਂ ਲੈ ਕੇ ਜੋ ਵੀ ਮੀਡੀਆ ਦੇ ਵਿੱਚ ਸ਼ੰਕਰਾਨੰਦ ਦੇ ਖਿਲਾਫ ਵੀਡੀਓ ਪਾਈ ਆ, ਵਾਇਰਲ ਕੀਤੀ ਆ ਜਾਂ ਕੋਈ ਖਬਰ ਲਾਈ ਆ, ਉਹਦਾ ਸਪਸ਼ਟੀਕਰਨ ਦਿੰਦੇ ਹੋ ਵੀ ਤੁਸੀਂ ਵਾਪਸ ਲਵੋ, ਵੀ ਮਾਫ ਮਾਫੀ ਮੰਗੋ, ਲਿਖਤੀ ਰੂਪ ਦੇ ਵਿੱਚ ਦੇਵੋ, ਵੀ ਆਪਦੇ ਚੈਨਲ ਤੋਂ ਵੀ।
ਹੂੰ ਇਹ ਇਹ ਪੱਤਰਕਾਰਾਂ ਨੂੰ ਤੇ ਮੀਡੀਆ ਨੂੰ ਕਿਹਾ ਜਾ ਰਿਹਾ।
ਹਾਂਜੀ, ਮੀਡੀਆ ਨੂੰ ਕਹਿ ਰਿਹਾ ਜੇ ਸਾਡੇ,
ਕਿਉਂ, ਕਿਹੜੀ ਗੱਲ ਭੁੱਖਾ ਰੱਖਿਆ ਜਾਂਦਾ?
ਕਿਉਂਕਿ ਜੇ ਉਹ ਬੱਚੇ ਭੁੱਖੇ ਤਿਹਾਏ ਰੱਖਣਗੇ ਤਾਂ ਫਿਰ ਉਹ ਅੰਦਰ ਡਰ ਭੈ ਰਹੂਗਾ ਉਹਨਾਂ 'ਚ ਵੀ ਸਾਨੂੰ ਰੋਟੀ ਨਹੀਂ ਮਿਲਣੀ,
ਅੱਛਾ, ਵੀ ਜਿਹੜੇ ਬਾਬੇ ਦੇ ਪਾਪ ਆ ਦੁਨੀਆ ਤੱਕ ਨਾ ਪਹੁੰਚਣ।
ਨਾ ਜਾਣ। ਉਹ ਬੱਚੀ ਨੇ ਦੱਸਿਆ ਜੀ ਸਾਨੂੰ, ਉਸ ਬੱਚੀ ਨੇ ਇੱਕ ਧਾਰਮਿਕ ਸਥਾਨ ਤੇ ਮੈਂ ਖੜਾ ਸੀ, ਉੱਥੇ ਉਹਨੇ ਦੱਸਿਆ, ਹਾਲਾਂਕਿ ਉਹਨੇ ਆਪਦੇ ਘਰ ਵਾਲਿਆਂ ਨੂੰ ਤਾਂ ਆਪਦੇ ਸਹੁਰਾ ਸਾਹਿਬ ਨੂੰ ਦੱਸਿਆ ਸੀ।
ਹੂੰ
ਜਦੋਂ ਅਸੀਂ ਇੱਕ ਸਥਾਨ ਤੇ ਖੜੇ ਹੋਈਏ ਨਾ, ਉੱਥੇ ਫਿਰ ਸੱਚ ਆਪਣੇ ਆਪ ਹੀ ਬੋਲ ਜਾਂਦਾ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਅੱਜ ਜਿਹੜਾ ਮਸਲਾ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਆ, ਬਹੁਤ ਗੰਭੀਰ ਆ ਔਰ ਇਹ ਜਿਹੜਾ ਮਸਲਾ ਪੰਜਾਬ 'ਚ ਇਹੋ ਜਿਹੇ ਬਹੁਤ ਦੰਬੀ ਪਖੰਡੀ ਬਾਬੇ ਸਾਡੇ ਸਿੱਖਾਂ ਵਿੱਚ ਵੀ ਤੇ ਸਿੱਖਾਂ ਤੋਂ ਬਾਹਰ ਵੀ ਤੁਰੇ ਫਿਰਦੇ ਆ। ਪਰ ਮਸਲਾ ਇਹ ਹੈ ਕਿ ਜਦੋਂ ਇਹਨਾਂ ਬਾਬਿਆਂ ਤੇ ਕੋਈ ਕੇਸ ਹੁੰਦਾ ਹੈ, ਜਦੋਂ ਇਹਨਾਂ ਬਾਬਿਆਂ ਤੇ ਕੋਈ ਕਾਰਵਾਈ ਹੁੰਦੀ ਹੈ, ਉਹਦੇ ਬਾਬੇ ਜਾਂ ਤਾਂ ਸਰਕਾਰ ਦੀ ਬੁੱਕਲ 'ਚ ਵੜ ਜਾਂਦੇ ਆ ਜਾਂ ਇਹਨਾਂ ਕੋਲ ਪਤਾ ਨਹੀਂ ਕਿਹੜੀ ਐਸੀ ਤਾਕਤ ਹੈ, ਕਈ ਕਈ ਸਾਲ ਲੰਘ ਜਾਂਦੇ ਆ, ਜਿਹੜਾ ਪੀੜਤ ਪਰਿਵਾਰ ਹੈ ਜਾਂ ਉਹ ਪੀੜਤ ਬੰਦੇ ਨੇ ਉਹ ਇਨਸਾਫ ਲੈਣ ਲਈ ਅੱਡੀਆਂ ਘਸਾ ਦਿੰਦੇ ਆ। ਨਾ ਤੇ ਪੁਲਿਸ ਉਹਨਾਂ ਨੂੰ ਰਾਹ ਦਿੰਦੀ ਹੈ, ਨਾ ਸਰਕਾਰ ਉਹਨਾਂ ਨੂੰ ਰਾਹ ਦਿੰਦੀ ਹੈ। ਅੱਜ ਜਿਹੜਾ ਮਸਲਾ ਹੈ, ਇਹ ਹੈਗਾ ਸ਼ੰਕਰਾਨੰਦ ਭੂਰੀ ਦਾ। ਪਿਛਲੇ ਦਿਨੀ ਤੁਸੀਂ ਵੀਡੀਓ ਵੇਖੀ ਹੋਣੀ ਹੈ ਸੋਸ਼ਲ ਮੀਡੀਆ ਤੇ, ਇੱਕ ਬੱਚੀ ਦੇ ਨਾਲ ਇਹਨੇ ਜ਼ਬਰ ਕੀਤਾ ਔਰ ਉਸ ਤੋਂ ਹੀ ਵੱਡੇ ਸੰਗੀਨ ਜੁਰਮ ਇਹ ਨੇ ਕਿ ਇਹ ਬਾਬਾ ਬਾਲ ਆਸ਼ਰਮ ਚਲਾਉਂਦਾ, ਉਸ ਬਾਲ ਆਸ਼ਰਮ ਦੇ ਵਿੱਚ ਬੱਚਿਆਂ ਨੂੰ ਵੇਚਦਾ ਏ ਤੇ ਹੋਰ ਬੜੇ ਮਸਲੇ ਆ। ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਤਲਵੰਡੀ ਕਲਾਂ ਤੋਂ, ਤਲਵੰਡੀ ਖੁਰਦ ਤੋਂ ਲਾਗੇ ਪਿੰਡ ਆ, ਉੱਥੋਂ ਵੀਰ ਜਸਮਿੰਦਰ ਸਿੰਘ ਜੀ ਜੁੜੇ ਆ, ਜਿਨ੍ਹਾਂ ਨੇ ਮਸਲਾ ਚੱਕਿਆ ਵਾ।
ਤਲਵੰਡੀ ਖੁਰਦ।
ਅੱਜ ਚੰਡੀਗੜ੍ਹ ਪ੍ਰੈਸ ਕਲੱਬ 'ਚ ਆਏ ਆ। ਇਹਨਾਂ ਨੇ ਡੀਜੀਪੀ ਪੰਜਾਬ ਨੂੰ ਉਹਨਾਂ ਨੇ ਮੰਗ ਪੱਤਰ ਦਿੱਤਾ ਵੀ ਕਾਰਵਾਈ ਕਰਨ ਦੇ ਲਈ। ਸਾਰਾ ਮਸਲਾ ਜਾਣਨ ਦਾ ਯਤਨ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਪਿਛਲੇ ਦਿਨੀ ਸ਼ੰਕਰਾਨੰਦ ਭੂਰੀ ਦੇ ਵਿਰੁੱਧ ਤੁਸੀਂ ਆਵਾਜ਼ ਉਠਾਈ, ਉਸ ਬੱਚੀ ਦਾ ਮਸਲਾ, ਉਸ ਬੱਚੇ ਨੂੰ ਸਾਹਮਣੇ ਸੋਸ਼ਲ ਮੀਡੀਆ ਤੇ ਵੀ ਲੈ ਕੇ ਆਏ।
ਹਾਂਜੀ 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 ਹਾਂਜੀ।
ਕੀ ਕਾਰਨ ਹੈ ਕਿ ਅੱਜ ਇੰਨੇ ਦਿਨ ਇਹ ਖਬਰ ਚੱਲੀ ਨੂੰ ਵੇਖ ਕੇ ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਸ਼ੰਕਰਾਨੰਦ ਪੁਲਿਸ ਦੇ ਪੰਜੇ ਤੋਂ ਦੂਰ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਕੀ ਕਾਰਨ ਆ?
ਕੀ ਕਾਰਨ ਇਸ ਕਰਕੇ ਆਏ ਆ ਜੀ, ਜੋ ਕਿ ਕੁਝ ਸਾਡੇ ਇਲਾਕੇ ਦੀਆਂ ਰਾਜਨੀਤਿਕ ਧਿਰਾਂ ਨੇ ਜਿਹੜੀਆਂ, ਉਹਨਾਂ ਦੇ ਵੀ ਕੋਈ ਸਹਿ ਹੈਗੀ ਆ, ਕੁਛ ਪ੍ਰਸ਼ਾਸਨ ਦੇ ਅਧਿਕਾਰੀ ਆ ਜਿਹੜੇ ਉਹ ਸਾਹਮਣੇ ਆਏ ਆ, ਜਿਵੇਂ ਪੱਚੀ ਤੀਹ ਅਧਿਕਾਰੀ ਆ ਤਾਂ ਆਪਣੇ ਇਹਦੀ ਤਹਿਕੀਕਾਤ ਛਾਣਬੀਣ ਕਰ ਰਹੇ ਹਨ।
ਹੂੰ ਹੂੰ ਹੂੰ
ਵਿਸ਼ਵਾਸ ਦਿਵਾਇਆ ਗਿਆ ਸੀ ਕਿਉਂਕਿ ਜਦੋਂ ਦਾਸ ਨੂੰ ਇੱਕ ਧਮਕੀ ਦਿੱਤੀ ਗਈ ਸੀ, ਤਕਰੀਬਨ ਉਹਨਾਂ ਨੇ ਇੱਕ ਘੰਟੇ ਦੇ ਵਿੱਚ ਟਰੇਸ ਨੰਬਰ ਕਰਕੇ ਸ਼ਾਮ ਦੇ ਛੇ ਵਜੇ ਤੱਕ ਉਹ ਗ੍ਰਿਫਤਾਰੀ ਕਰ ਲਈ ਸੀ। ਗੁਰਪ੍ਰੀਤ ਸਿੰਘ ਤੋਂ ਸੀਗਾ ਜੱਤਾਲ ਤੋਂ ਮੁੰਡਾ, ਜਿਹਨੇ ਇਸ ਦਾਸ ਦੀ ਤਹਿਕੀਕਾਤ ਕਰਨ ਵਾਸਤੇ, ਰੋਕਣ ਵਾਸਤੇ ਇੱਕ ਧਮਕੀ ਦਿੱਤੀ ਸੀ ਵੀ ਤੇਰਾ ਹਸਰ ਅਸੀਂ ਇਹੋ ਜਿਹਾ ਕਰਾਂਗੇ, ਵੀਡੀਓ ਦੇ ਰਾਹੀਂ ਦਿੱਤੀ ਸੀਗੀ ਕਰਕੇ, ਤੇ ਉਹਨੂੰ ਫਿਰ ਗ੍ਰਿਫਤਾਰ ਕਰ ਲਿਆ ਸੀ। ਵਿਸ਼ਵਾਸ ਮਿਲ ਗਿਆ ਸਾਨੂੰ। ਹੁਣ ਥੋੜੇ ਦਿਨਾਂ ਤੋਂ ਵਿਸ਼ਵਾਸ ਇਹ ਉੱਠਦਾ ਜਾਂਦਾ ਵੀ ਠੰਡਾ ਮਾਮਲਾ ਪਾਇਆ ਜਾ ਰਿਹਾ, ਕਿਉਂਕਿ ਉਹਦੇ ਚੇਲੇ ਚਾਟੜਿਆ ਤਕਰੀਬਨ ਇੱਕ ਧਮਕੀਆਂ ਦੇ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਇਹੋ ਜਿਹੀਆਂ ਗੱਲਾਂ ਬੋਲਦੇ ਆ, ਇਹੋ ਜਿਹਾ ਬਕਵਾਸ ਬਕਦੇ ਉਹ ਸੁਣ ਨਹੀਂ ਹੁੰਦਾ। ਕਦੇ ਉਹ ਬੋਲਦੇ ਆ ਜੀ ਇਹਨਾਂ ਨੇ ਰੁਪਈਏ ਲੈ ਲਏ, ਸਾਨੂੰ ਰੁਪਈਆਂ ਦੀ ਤਾਂ ਕੋਈ ਭੁੱਖ ਹੀ ਨਹੀਂ ਹੈਗੀ, ਮੇਰੇ ਤਾਂ ਅੱਗੇ ਪਿੱਛੇ ਕੋਈ ਬੰਦਾ ਹੀ ਨਹੀਂ ਹੈਗਾ, ਮੈਂ ਕਿਹਨੂੰ ਰੁਪਈਏ ਲੈ ਕੇ ਜਾਵਾਂ, ਮੇਰੇ ਤੋਂ ਤਾਂ ਆਪਦਾ ਨਹੀਂ ਸਾਂਭ ਹੁੰਦਾ।
ਹੂੰ ਹੂੰ
ਦੇਖੋ ਇਹੋ ਜਿਹੇ ਇਲਜ਼ਾਮ ਲਾਉਂਦੇ ਆ ਜੀ। ਇਸ ਲਈ ਮੈਂ ਹੈਰਾਨ ਆ ਉਹਨਾਂ ਤੇ। ਹੁਣ ਤਾਂ ਇੱਡੀ ਇੱਥੇ ਆਉਣ ਦਾ ਕੀ ਹੋਇਆ ਨਾ, ਆਹ ਪਰਸੋਂ ਇਹਨਾਂ ਨੇ ਕੀ ਕਰਿਆ, ਸੋਸ਼ਲ ਮੀਡੀਆ ਵਾਲੇ ਜਿਹੜੇ ਹੁੰਦੇ ਆ ਭਾਈਚਾਰਾ ਸਾਡਾ ਪੱਤਰਕਾਰ ਮੀਡੀਆ, ਉਹਨਾਂ ਨੂੰ ਧਮਕੀਆਂ ਦੇਤੀਆਂ, ਕਹਿੰਦੇ ਨਾ ਬਈ ਤੁਸੀਂ ਜਿੱਦਾਂ ਦਸ ਤਰੀਕ ਤੋਂ ਲੈ ਕੇ ਜੋ ਵੀ ਮੀਡੀਆ ਦੇ ਵਿੱਚ ਸ਼ੰਕਰਾਨੰਦ ਦੇ ਖਿਲਾਫ ਵੀਡੀਓ ਪਾਈ ਆ, ਵਾਇਰਲ ਕੀਤੀ ਆ ਜਾਂ ਕੋਈ ਖਬਰ ਲਾਈ ਆ, ਉਹਦਾ ਸਪਸ਼ਟੀਕਰਨ ਦਿੰਦੇ ਹੋ ਵੀ ਤੁਸੀਂ ਵਾਪਸ ਲਵੋ, ਵੀ ਮਾਫ ਮਾਫੀ ਮੰਗੋ, ਲਿਖਤੀ ਰੂਪ ਦੇ ਵਿੱਚ ਦੇਵੋ, ਵੀ ਆਪਦੇ ਚੈਨਲ ਤੋਂ ਵੀ।
ਇਹ ਇਹ ਪੱਤਰਕਾਰਾਂ ਨੂੰ ਤੇ ਮੀਡੀਆ ਨੂੰ ਕਿਹਾ ਜਾ ਰਿਹਾ।
ਹਾਂਜੀ, ਮੀਡੀਆ ਨੂੰ ਕਹਿ ਰਿਹਾ ਜੇ ਸਾਡੇ ਇਲਾਕੇ ਦੇ ਇੱਕ ਤਾਂ ਹੈਗੇ ਆ ਕੁਲਵਿੰਦਰ ਸਿੰਘ ਚੰਦੀ, ਸੋਸ਼ਲ ਮੀਡੀਆ ਦੇਸ਼ ਵਿਦੇਸ਼ ਦੇ ਪੱਤਰਕਾਰ ਆ, ਇੱਕ ਹਰਮਿੰਦਰ ਸਿੰਘ ਤੂਰ ਆ ਬਿੱਟੂ, ਉਹ ਪਹਿਰੇਦਾਰ ਦੇ ਪੱਤਰਕਾਰ ਨੇ, ਦੂਸਰੇ ਸੰਜੀਵ ਵਰਮਾ ਜੀ ਆ ਜਿਹੜੇ ਮੁੱਲਾਂਪੁਰ ਦਾਖੇ ਤੋਂ ਆ, ਇੱਕ ਮਾਛੀਵਾੜਾ ਤੋਂ ਆ ਸਪੋਰਟਸਮੈਨ ਦੇ ਪੇਪਰ ਸਿੰਘ ਸਾਹਿਬ, ਉਹਨਾਂ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਨੇ।
ਹੂੰ
ਦੇਖ ਲਓ ਵੀ ਇੱਥੇ ਕਿੱਥੇ ਤੱਕ ਨੋਟਿਸ ਘੱਲ ਕੇ ਆ ਗਏ ਆ ਵੀ ਤੁਸੀਂ ਵਾਪਸ ਕਰੋ। ਜੇ ਸਾਡੀ ਤੇ ਤੁਹਾਡੀ ਆਵਾਜ਼ ਹੀ ਬੰਦ ਕਰਨੀ ਆ, ਫਿਰ ਸਾਡਾ ਕੀ ਫਾਇਦਾ ਆਵਾਜ਼ਾਂ ਉਠਾਉਣ ਦਾ? ਫਿਰ ਸਾਡੇ ਕੋਲ ਪਰਿਵਾਰ ਕਿਹੜਾ ਦੁਖੀ ਆਊਗਾ ਪੁਕਾਰ ਲੈ ਕੇ, ਜਾਂ ਪ੍ਰਸ਼ਾਸਨ ਦੀ ਕਚਹਿਰੀ 'ਚ ਕੌਣ ਜਾਊਗਾ, ਜਾਂ ਕਿਸੇ ਬਾਬੇ ਕੋਲੇ ਪੁਕਾਰ ਕੀ ਲੈਣ ਜਾਊਗਾ, ਜਿਹੜੇ ਬਾਬੇ ਨੇ ਤਕਰੀਬਨ ਆਪਦੇ ਭੋਰੇ ਦੇ ਕਮਰੇ ਦੇ ਵਿੱਚ ਵੜ ਕੇ ਇਹੋ ਜਿਹੀਆਂ ਹਰਕਤਾਂ ਕਰਨੀਆਂ।
ਹੁਣ ਮਸਲਾ ਕੀ ਹੋਇਆ? ਕਿਉਂਕਿ ਦੋ ਹਜ਼ਾਰ ਤਿੰਨ ਦਾ ਵੀ ਮਸਲਾ ਇਹਨਾਂ ਦਾ ਲਟਕਦਾ, ਉਦੋਂ ਵੀ ਇੱਕ ਬੱਚੀ ਦਾ ਇੱਥੇ ਜ਼ੁਲਮ ਕੀ ਬਲਾਤਕਾਰ ਦਾ ਮਸਲਾ ਬਣਿਆ ਸੀ ਨਾ।
ਹਾਂ ਹਾਂਜੀ ਹਾਂਜੀ।
ਹੁਣ ਮਸਲਾ ਕੀ ਹੋਇਆ ਲੇਟੈਸਟ?
ਹੁਣ ਲੇਟੈਸਟ ਮਸਲਾ ਇਹੀ ਹੋਇਆ ਵੀ ਜਿਹੜੀ ਇੱਕ ਵੀਡੀਓ ਆਈ ਆ, ਉਦੋਂ ਉਸ ਟਾਈਮ ਕੈਮਰੇ ਨਹੀਂ ਸੀ ਜਾਂ ਕੋਈ ਹੋਰ ਸਾਧਨ ਨਹੀਂ ਸੀ। ਹੁਣ ਉਹ ਵੀਡੀਓ ਵਾਇਰਲ ਹੋਣ ਦੇ ਨਾਲ ਤਕਰੀਬਨ ਪ੍ਰੂਫ ਹੌਲੀ ਹੌਲੀ ਉਗਰਨ ਲੱਗੇ। ਜੋ ਵੀ ਪਰਿਵਾਰਾਂ ਨਾਲ ਧੱਕੇ ਸੀ ਉਹ ਵੀ ਸਾਡੇ ਸੰਪਰਕ ਚ ਆਉਣ ਲੱਗੇ। ਇੱਕ ਤੁਹਾਡੇ ਚੈਨਲਾਂ ਦੇ ਜਰੀਏ ਅਸੀਂ ਫੋਨ ਨੰਬਰ ਦਿੱਤਾ ਸੀ ਵੀ ਅਠਾਨਵੇਂ ਸੱਤ ਸੌ ਤੇਈ ਸਤਾਈ ਨੌ ਪੰਤਾਲੀ ਦਸ ਜਸਮਿੰਦਰ ਸਿੰਘ ਦਾ ਸੰਪਰਕ ਕਰੋ। ਉਸ ਪਰਿਵਾਰ ਨੇ ਸੰਪਰਕ ਕਰ ਲਿਆ। ਕੁਛ ਇਹਦਾ ਐਡੀ ਇੱਕ ਦਹਿਸ਼ਤ ਪਾਈ ਹੋਈ ਆ ਨਾ ਤਕਰੀਬਨ ਬਈ ਪਤਾ ਨਹੀਂ ਕੀ ਆ, ਇਹ ਕੁਛ ਵੀ ਹੈ ਨਹੀਂਗਾ ਜੀ, ਇੱਕ ਇੱਕ ਡਰਾਵਾ ਹੀ ਆ ਇਹਦੇ ਕੋਲੇ। ਉਹ ਡਰਾਵੇ ਕਰਕੇ ਡਰੀ ਜਾ ਰਹੇ ਆ ਪਰਿਵਾਰ, ਜਾਣੀ ਕਿ ਸਾਰੀਆਂ ਇੰਨੀਆਂ ਪੋਲਾਂ ਆ ਗਈਆਂ ਨੇ, ਉਹਦੇ ਦਿਨਾਂ ਤੱਕ ਅਸੀਂ ਹੌਲੀ ਹੌਲੀ ਕਰਕੇ ਜਨਤਕ ਕਰਨ ਜਾ ਰਹੇ ਹਾਂ। ਜਾਣੀ ਕਿ ਇਹ ਕਾਰਨ ਆ ਜੀ ਜਿਹੜੇ ਪਰਿਵਾਰ ਸਾਡੇ ਨਾਲ ਸਾਂਝ ਨਹੀਂ ਪਾਉਂਦੇ।
ਕਿਹੜੇ ਐਸੇ ਸੰਗੀਨ ਜ਼ੁਲਮ ਆ ਜਿਹੜੇ ਤੁਹਾਨੂੰ ਲੱਗਦਾ ਵੀ ਸਰਸੇ ਵਾਲੇ ਤੋਂ ਹੀ ਮਾਤ ਪਾਉਂਦੇ ਆ ਸਰਸੇ ਵਾਲੇ ਨੂੰ ਵੀ?
ਹਾਂਜੀ, ਉਹਨੂੰ ਵੀ ਮਾਤ ਪਾ ਕੇ ਦੇਖ ਲਓ ਵੀ ਇਹਨਾਂ ਨੇ ਆਪਣੇ ਅੰਦਰ ਰੱਖ ਕੇ ਜਿਵੇਂ ਇੱਕ ਡੇਰੇ ਦੇ ਨਾਲ ਬਾਲ ਘਰ ਸਪੋਰਟ ਲੈ ਲਈ ਇਹਨਾਂ ਨੇ।
ਹੂੰ
ਪਹਿਲਾਂ ਸਕੂਲ ਚਲਾਇਆ ਸੀਗਾ, ਸਕੂਲ ਇਹਨਾਂ ਨੇ ਬੰਦ ਕਿਉਂ ਕੀਤਾ? ਉਹ ਵਿੱਦਿਆ ਦਾ ਅਦਾਰਾ ਸਾਨੂੰ ਵੀ ਸੀਗਾ ਵੀ ਸਕੂਲ ਇਲਾਕੇ 'ਚ ਹੈਗਾ ਵੀ ਮਾਨਤਾ ਪ੍ਰਾਪਤ, ਉੱਥੇ ਬੱਚੇ ਪੜ੍ਹਦੇ ਸੀ, ਉਹਨੂੰ ਵੀ ਇਹਨਾਂ ਨੇ ਬੰਦ ਕਰ ਲਿਆ ਵੀ ਇੱਥੋਂ ਤਾਂ ਆਮਦਨ ਹੋਣੀ ਨਹੀਂ ਗੀ। ਫਿਰ ਇਹਨੇ ਬਾਲ ਘਰ ਦੇ ਸਕੂਲ ਦੇ ਵਿੱਚ ਇਹਨੇ ਬਿਰਧ ਆਸ਼ਰਮ ਖੋਲ੍ਹਿਆ। ਉਹ ਕਿਉਂ ਖੋਲ੍ਹਿਆ? ਵੀ ਜਿਹੜੇ ਵੀ ਪਰਿਵਾਰ ਦੇਸ਼ ਵਿਦੇਸ਼ 'ਚ ਗਏ, ਉਹ ਨਾ ਪਰਿਵਾਰ ਇੱਥੇ ਬਜ਼ੁਰਗਾਂ ਨੂੰ ਜਾਂ ਹੋਰ ਨੂੰ ਛੱਡ ਕੇ ਚਲੇ ਜਾਂਦੇ ਆ, ਪਿੱਛੋਂ ਉਹਨਾਂ ਦੀ ਪ੍ਰਾਪਰਟੀ ਹੜੱਪ। ਸਾਡੇ ਨਗਰ ਦੀ ਇੱਕ ਬਜ਼ੁਰਗ ਦੀ ਇੱਕ ਖਣੀ ਕਿੰਨਾ ਕਿੱਲਾ ਸੀ, ਪ੍ਰਾਪਰਟੀ ਹੜੱਪੀ ਆ ਨੇ। ਉਹ ਪਰਿਵਾਰ ਦੇਖ ਲਓ ਦਿਹਾੜੀ ਮਜ਼ਦੂਰੀ ਕਰਦਾ ਫਿਰਦਾ, ਉਹਦੀ ਪ੍ਰਾਪਰਟੀ ਇੱਕ ਏਕੜ ਪੈਂਤੀ ਛੱਤੀ ਲੱਖ ਰੁਪਏ ਦੀ ਆ, ਉਹ ਨੌ ਕਰਾ ਗਿਆ ਜੀ। ਦੇਖੋ ਇਹਦੇ ਹਾਲਾਤ ਇਹ ਆ। ਹੁਣ ਬਾਲ ਘਰ ਲਾ ਲਓ ਵੀ ਇਹਨੂੰ ਇੱਕ ਸਪੋਰਟ ਇਹ ਕਰ ਰਿਹਾ ਵੀ ਉੱਥੇ ਵੀ ਵਧੀਆ ਕੰਮ ਚੱਲ ਰਿਹਾ। ਅਸੀਂ ਵੀ ਚਾਹੁੰਦੇ ਸੀ, ਸਾਨੂੰ ਵੀ ਚੰਗਾ ਲੱਗਦਾ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਬੱਚਿਆਂ ਨੂੰ ਸਾਂਭ ਸੰਭਾਲ ਕਰ ਰਿਹਾ ਵੀ ਬੱਚੇ ਲੱਭਦੇ। ਇੱਥੋਂ ਤੱਕ ਵੀ ਸਾਨੂੰ ਤਾਂ ਦੱਸਿਆ ਗਿਆ ਵਾ, ਲੋਕਾਂ ਨੇ ਦੱਸਿਆ ਬਈ ਕੋਈ ਬੱਚੇ ਬਾਹਰੋਂ ਨਹੀਂ ਲੱਭਦੇ, ਇਸ ਬਾਲ ਘਰ ਨੂੰ ਬੱਚੇ ਲੱਭ ਜਾਂਦੇ ਥੋੜੇ ਚਿਰ ਬਾਅਦ। ਵੀ ਕੀ ਗੱਲ ਆ, ਇਹ ਬੜੀ ਮਾਨਤਾ ਪ੍ਰਾਪਤ ਹੋਈ ਹੋਈ ਆ ਵੀ ਹੋਰ ਬਾਲ ਘਰ ਨੂੰ ਕਿਤੇ ਬੱਚਾ ਲੱਭਦਾ ਨਹੀਂਗਾ। ਇੱਥੋਂ ਤੱਕ ਵੀ ਸਾਨੂੰ ਤਾਂ ਇੱਥੋਂ ਤੱਕ ਵੀ ਸ਼ੱਕ ਆ ਗਿਆ ਵੀ ਬੱਚੇ ਇਹ ਜਿਹੜੀ ਇਹਨੇ ਜੁੰਡਲੀ ਮੰਡਲੀ ਆ, ਚੇਲੇ ਚਾਟੜੇ ਬਾਲ ਕੇ ਆਪ ਹੀ ਐਦਾਂ ਬੱਚਿਆਂ ਨੇ ਹੀ ਪੈਦਾ ਕਰਕੇ ਸਾਨੂੰ ਪਤਾ ਲੱਗ ਰਿਹਾ ਵੀ ਇਹ ਆਪ ਹੀ ਰੱਖ ਕੇ ਆਪ ਹੀ ਚੁੱਕ ਲੈਂਦੇ ਆ।
ਜਿਵੇਂ
ਜਿਵੇਂ ਬੱਚੇ ਆਪ ਦੇ ਜਨਮ ਲਏ, ਬਾਹਰ ਕੋਠੀਆਂ ਪਾਈਆਂ ਹੋਈਆਂ ਨੇ। ਇੱਥੋਂ ਤੱਕ ਸਾਨੂੰ ਦੱਸਣ ਦੇ ਮੁਤਾਬਕ ਆਇਆ ਬਈ ਸਾਨੂੰ ਸ਼ੱਕ ਪੂਰਾ ਹੋ ਰਿਹਾ।
ਉਹਨਾਂ ਬੱਚਿਆਂ ਦਾ ਕਰਦੇ ਕੀ ਹੈ?
ਉਹਨਾਂ ਬੱਚਿਆਂ ਨੂੰ ਜਿਵੇਂ ਹੁਣ ਕੋਈ ਗੋਦ ਲੈਣਾ ਚਾਹੁੰਦਾ ਵਾ ਪਰਿਵਾਰ, ਗਰੀਬ ਨੂੰ ਤਾਂ ਬੱਚਾ ਦਿੱਤਾ ਹੀ ਨਹੀਂ ਜਾਂਦਾ, ਲੋੜਵੰਦ ਨੂੰ ਤਾਂ ਵੀ ਲੋੜਵੰਦ ਜੇ ਪਰਿਵਾਰ ਆ ਗਿਆ ਉਹਨੂੰ ਦੇਖ ਲਓ ਵੀ ਬੱਚਾ ਦੇ ਦਿਓ ਵੀ ਪਰਿਵਾਰ ਦਾ ਕੋਈ ਅੱਗੇ ਅੰਸ਼ ਬੰਸ ਜਿੰਨੀ ਕੁ ਜੋਗਾ ਹੈਗਾ। ਉਹ ਵੱਡੀ ਤੋਂ ਵੱਡੀ ਪ੍ਰਾਪਰਟੀ ਦੇਖਣੀ ਆ ਵੀ ਜੇ ਤੋਂ ਸਾਨੂੰ ਕੁਛ ਝੜੇ ਵੀ ਤੇ ਸਾਨੂੰ ਆਵੇ ਵੀ ਅਸੀਂ ਬੱਚਿਆਂ ਨੂੰ ਆਹ ਕਰਦੇ ਤਾਂ ਵਿਆਹ ਸ਼ਾਦੀ ਕਰਨਾ। ਉਹ ਦੇਖੋ ਹੁਣ ਪਿਛਲੇ ਦਿਨੀ ਇੱਕ ਲੜਕੀ ਜਿਹੜੀ ਆਈ ਆ, ਉਹ ਸੰਪਰਕ ਚ ਆਈ, ਉਹ ਕਹਿੰਦੀ ਵੀ ਮੇਰੀ ਬਾਰਾਂ ਲੱਖ ਰੁਪਏ ਦੀ ਐਫ ਡੀ ਆ। ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ, ਇਹ ਕਹਿੰਦੇ ਕੋਈ ਨਿੱਜੀ ਰਾਜ ਆ।
ਜੇ ਜਿਹੜੀ ਬੱਚੀ ਪੀੜਤ ਆ।
ਹਾਂਜੀ, ਪੀੜਤ ਆਈ ਆ। ਉਹ ਬੱਚੀ ਇਸ ਬਾਲ ਘਰ ਦੇ ਵਿੱਚ ਰਹੀ ਆ, ਵਿਆਹੀ ਵੀ ਆ, ਬਰੀ ਵੀ ਆ। ਫਿਰ ਇੱਥੋਂ ਤੱਕ ਕਿ ਉਹ ਪਰਿਵਾਰ ਬਹੁਤ ਵਧੀਆ ਗੁਰਸਿੱਖ ਪਰਿਵਾਰ ਆ।
ਅੱਛਾ, ਉਹਦੇ ਨਾਲ ਐਫ ਡੀ ਸੀਗੀ, ਉਹ ਪੈਸੇ ਕਿੱਥੇ ਗਏ?
ਹਾਂਜੀ, ਉਹਦੇ ਨਾਂ ਐਫ ਡੀ ਸੀ। ਉਹ ਪੈਸੇ ਇਹਨਾਂ ਨੇ ਕੁਝ ਕਢਾ ਕਢੂ ਲਏ, ਕੁਝ ਪੈਸੇ ਉਹਦੇ ਪਏ ਸੀਗੇ। ਉਹ ਦਾਸ ਨੇ ਜਦੋਂ ਬੈਂਕ ਦੇ ਨਾਲ ਸੰਪਰਕ ਕੀਤਾ, ਉੱਥੋਂ ਪੈਸੇ ਪੰਜਾਹ ਹਜ਼ਾਰ ਰੁਪਈਆ ਮੈਂ ਦਾਸ ਨੇ ਲੈ ਕੇ ਲੜਕੀ ਨੂੰ ਦਿੱਤਾ, ਕਿਉਂ ਅੱਜ ਉਹ ਨਿਕਲਦਾ ਪੰਜਾਹ ਹਜ਼ਾਰ ਰੁਪਈਆ। ਉਹ ਤੋਂ ਬਾਅਦ 'ਚ ਇਹਨਾਂ ਨੂੰ ਮੈਸੇਜ ਚਲੇ ਗਿਆ ਇੱਕ, ਉਹਨੇ ਮੈਸੇਜ ਜਾਣ ਦੇ ਨਾਲ ਇਹਨਾਂ ਨੇ ਬੈਂਕ ਨੂੰ ਕੁਛ ਅਲਰਟ ਕਰਤਾ। ਚਲੋ ਬੈਂਕ ਰੁਕ ਗਈ, ਬੈਂਕ ਕਹਿੰਦੀ ਫਲਾਨਾ ਕੁਛ ਲਓ, ਧਮਕੜਾ ਕੁਛ ਲਓ। ਫਿਰ ਜਦੋਂ ਪੁੱਛਿਆ ਤਾਂ ਕਹਿੰਦੇ ਰਤਨੀ ਦੇਵੀ ਕੋਲੇ ਐਫ ਡੀ ਪਈ ਆ। ਇਹ ਮੀਡੀਆ ਦੇ ਰਾਹੀਂ ਪ੍ਰੈਸ ਨੂੰ ਬਿਆਨ ਦੇ ਚੁੱਕੇ ਇਹਨਾਂ ਦੀ ਜਿਹੜੀ ਪ੍ਰਧਾਨ ਜਸਵੀਰ ਕੌਰ ਜੱਸ ਆ ਤੇ ਇੱਕ ਮਾਤਾ ਰਤਨੀ ਦੇਵੀ ਆ। ਉਹ ਪਰਿਵਾਰ ਪੀੜਤ ਐਡੀ ਦੂਰੋਂ ਸਾਢੇ ਤਿੰਨ ਚਾਰ ਸੌ ਕਿਲੋਮੀਟਰ ਤੋਂ ਸਾਡੇ ਕੋਲੇ ਆਇਆ ਵੀ ਉਹ ਐਫ ਡੀ ਸਬੂਤ ਹੋ ਗਈ, ਪਚਾਸੀ ਛਿਆਸੀ ਹਜ਼ਾਰ ਦੀ ਐਫ ਡੀ ਹੋਰ ਪਈ ਆ। ਇਦੋਂ ਇਲਾਵਾ ਦੇ ਹੋਰ ਖਾਤੇ ਸਾਈਨ ਹੀ ਕਰਾ ਲੈਂਦੇ ਸੀ, ਲੜਕੀ ਤੋਂ ਕੋਈ ਨਹੀਂ ਪਤਾ, ਨਾ ਉਹਨੂੰ ਪੈਸਾ ਫੜਾਇਆ ਸੀ ਨਾ ਕੀਤਾ ਸੀ। ਦੇਖੋ ਇਹ ਹੁਣ ਉਹ ਦੱਸਿਆ ਤਾਂ ਉਹਨੇ ਬਾਰਾਂ ਲੱਖ ਸੀਗਾ ਤਕਰੀਬਨ, ਇੰਨੇ ਇੱਕ ਸ਼ੋਅ ਹੋਇਆ, ਬਾਕੀ ਉਹਦੇ ਹੁਣ ਕਢਾ ਚੁੱਕੇ ਆ, ਇਹ ਹੁਣ ਰੱਬ ਜਾਣਦਾ।
ਕਿੰਨੇ ਪੈਸੇ ਹਨ ਉਹਦੇ?
ਸੋ ਸਾਨੂੰ ਸ਼ੱਕ ਵੀ ਕਢਾਈ ਚੁੱਕੇ ਆ ਜਦ ਹੈਗੀ ਆ। ਇਹ ਕਹਿੰਦੇ ਸੀ ਕੁਛ ਵੀ ਨਹੀਂ, ਹੋਰ ਵੀ ਬੱਚਿਆਂ ਤੋਂ ਸਾਈਨ ਕਰਾਉਂਦੇ ਆ ਜੀ ਇਹ ਕਹਿੰਦੇ। ਫਿਰ ਉੱਥੇ ਭੁੱਖੇ ਧਿਆਏ ਬੱਚਿਆਂ ਨੂੰ ਰੱਖਿਆ ਜਾਂਦਾ ਵੀ ਬਾਹਰ ਗੱਲ ਨਾ ਕਰਨ।
ਕਿਹੜੀ ਥਾਂ ਤੇ? ਅੱਛਾ, ਇਹ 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 ਵੀ ਪਾਪ ਕੀਤਾ ਜਾਂਦਾ, ਬੱਚਿਆਂ ਨੂੰ ਕਈ ਕਹਿੰਦੇ ਨੇ ਭੁੱਖਾ ਰੱਖਿਆ ਜਾਂਦਾ।
ਉੱਥੇ ਬੱਚਿਆਂ ਨੂੰ ਹਾਂਜੀ ਭੁੱਖਾ, ਹਾਂਜੀ ਭੁੱਖਾ ਰੱਖਿਆ ਜਾਂਦਾ, ਕਿਉਂਕਿ ਕਿਉਂਕਿ ਜੇ ਉਹ ਬੱਚੇ ਭੁੱਖੇ ਧਿਆਏ ਰੱਖਣਗੇ ਤਾਂ ਫਿਰ ਉਹ ਅੰਦਰ ਡਰ ਭੈ ਰਹੂਗਾ ਉਹਨਾਂ 'ਚ ਵੀ ਸਾਨੂੰ ਰੋਟੀ ਨਹੀਂ ਮਿਲਣੀ,
ਕਿਉਂ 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 ਕਿਹੜੀ ਗੱਲ ਭੁੱਖਾ ਰੱਖਿਆ ਜਾਂਦਾ? ਅੱਛਾ, ਵੀ ਜਿਹੜੇ ਬਾਬੇ ਦੇ ਪਾਪ ਆ ਦੁਨੀਆ ਤੱਕ ਨਾ ਪਹੁੰਚਣ।
ਨਾ ਜਾਣ। ਉਹ ਬੱਚੀ ਨੇ ਦੱਸਿਆ ਜੀ ਸਾਨੂੰ, ਉਸ ਬੱਚੀ ਨੇ ਇੱਕ ਧਾਰਮਿਕ ਸਥਾਨ ਤੇ ਮੈਂ ਖੜਾ ਸੀ, ਉੱਥੇ ਉਹਨੇ ਦੱਸਿਆ, ਹਾਲਾਂਕਿ ਉਹਨੇ ਆਪਦੇ ਘਰ ਵਾਲਿਆਂ ਨੂੰ ਤਾਂ ਆਪਦੇ ਸਹੁਰਾ ਸਾਹਿਬ ਨੂੰ ਦੱਸਿਆ ਸੀ। ਜਦੋਂ ਅਸੀਂ ਇੱਕ ਸਥਾਨ ਤੇ ਖੜੇ ਹੋਈਏ ਨਾ, ਉੱਥੇ ਫਿਰ ਸੱਚ ਆਪਣੇ ਆਪ ਹੀ ਬੋਲ ਜਾਂਦਾ, ਉਗੜ ਜਾਂਦਾ ਹੁੰਦਾ। ਉਹ ਦੱਸਿਆ ਜਦੋਂ ਸਾਡੇ ਵੀ ਰੋਕੜੇ, ਸਾਡਾ ਮੇਰਾ ਮਨ ਬਹੁਤ ਭਰਿਆ ਵੀ ਇੱਕ ਥਾਂ ਤੇ ਇਹਦਾ ਸਕਾ ਭਤੀਜਾ ਕਹਿੰਦਾ ਜੀ ਅਸੀਂ ਲੰਗਰ ਚਲਾਉਂਦੇ ਆ, ਗੁਰੂ ਘਰਾਂ ਨੂੰ ਮਦਦ ਦਿੰਦੇ ਹਾਂ। ਗੁਰੂ ਘਰ ਕਿੱਥੋਂ ਵੀ ਮੰਗਦਾ?
ਉਹ ਗੁਰੂ ਦੇ ਦਰਬਾਰ ਦੇ ਵਿੱਚ ਜਿੱਥੇ ਲੰਗਰ ਚੱਲਦਾ, ਸੰਗਤਾਂ ਵੀਹ ਰੁਪਏ ਦਾ ਲੰਗਰ ਬਾਬੇ ਨਾਨਕ ਦਾ ਚਲਾਇਆ ਹੋਇਆ, ਉਹ ਤਾਂ ਸੰਗਤਾਂ ਚਲਾਉਂਦੇ, ਤੂੰ ਕੌਣ ਹੁੰਦਾ ਚਲਾਉਣ ਵਾਲਾ ਚੌਵੀ ਘੰਟੇ ਲੰਗਰ? ਕਹਿੰਦਾ ਇੱਕ ਪਾਸੇ ਤੁਸੀਂ ਬਾਰਾਂ ਬਾਰਾਂ ਖਣੀ ਘੰਟੇ ਤੇ ਚਾਰ ਚਾਰ ਦਿਨ ਲੜਕੇ ਨੂੰ ਭੋਜਨ ਨਹੀਂ ਦਿੰਦੇ, ਪ੍ਰਸ਼ਾਦਾ ਨਹੀਂ ਦਿੰਦੇ, ਬਈ ਤੁਸੀਂ ਭਾਈ ਜੇ ਕਿਸੇ ਗੱਲਬਾਤ ਕਰੀ। ਉਹ ਇੱਕ ਮੈਨੂੰ ਮੰਤਰੀ ਆਇਆ, ਉਹਦੇ ਨਾਲ ਗੱਲ ਹੋਈ ਤੇ ਮੇਰੇ ਨਾਲ ਮੁਲਾਕਾਤ ਕਰੀ, ਕਹਿੰਦਾ ਵੀ ਹੈ ਤਾਂ ਗਾਂਧੀ ਆ, ਬਈ ਤੁਸੀਂ ਸੰਘਰਸ਼ ਤਿੱਖਾ ਕਰੋ। ਮੈਂ ਕਿਹਾ ਜੀ ਕਰਾਂਗੇ। ਉਹ ਕਹਿੰਦਾ ਯਾਰ ਅਸੀਂ ਜਦੋਂ ਗਏ ਉੱਥੇ ਦਿਖਾਉਣ ਲਈ ਚਲੇ ਗਏ, ਸਾਡਾ ਕੋਈ ਲਾ ਲਓ ਪਿੰਡ ਦੇ ਵਿੱਚ ਹੀ ਹੁੰਦਾ ਕੋਈ ਬੰਦਾ ਵੀ ਉਹਨਾਂ ਦਾ ਨਾਲ ਦਾ ਕੋਈ ਰਾਜਨੀਤਿਕ ਤੁਰਿਆ ਗੇੜਾ ਦਵਾਤਾ। ਕਹਿੰਦਾ ਯਾਰ ਮੈਨੂੰ ਐਂ ਲੱਗਿਆ ਵੀ ਸਹਿਮੇ ਜੇ ਬੱਚੇ ਹਾਂਜੀ ਤੇ ਨਾ ਜੀ, ਅਸੀਂ ਕੋਈ ਹਾਲ ਚਾਲ ਪੁੱਛੇ ਹਾਂਜੀ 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 ਤੋਂ ਜਵਾਬ ਉਦੋਂ ਕਾ ਬੋਲੇ ਹੀ ਨਹੀਂ ਬੱਚੇ। ਕਹਿੰਦਾ ਹੈ ਤਾਂ ਪੂਰੀ ਸ਼ੱਕ ਆ ਜੀ, ਇਹਦੀ ਜਾਂਚ ਕਰਵਾਵਾਂਗੇ। ਉਹ ਕਹਿੰਦਾ ਵੀ ਤੁਸੀਂ ਮੁੱਦਾ ਤਕਰੀਬਨ ਜਿਹੜਾ ਉਠਾਇਆ।
ਹੋਰ ਕਿਹੜੇ ਜ਼ੁਲਮ ਨੇ ਬਾਬੇ ਦੇ ਜਿਹੜੇ ਤੁਹਾਨੂੰ ਇਸ ਮੁੱਦੇ ਤੋਂ ਬਾਅਦ ਸਾਹਮਣੇ ਆਏ ਤੁਹਾਡੇ ਸਾਹਮਣੇ?
ਹੋਰ ਜ਼ੁਲਮ ਇੱਕ ਇਦਾਂ ਦੇ ਆਏ ਜੀ, ਤਕਰੀਬਨ ਸਾਨੂੰ ਜਿਉਂ-ਜਿਉਂ ਪਤਾ ਲੱਗਦਾ ਉਹਨਾਂ ਨੇ ਵੀ ਆਹ ਭਾਈ ਸਾਹਿਬ ਜੀ ਚੱਕ ਰਹੇ ਆ ਮੁੱਦਾ, ਜਦੋਂ ਸੰਪਰਕ ਕਰਦੇ ਵੀ ਤੁਸੀਂ ਉਸ ਨਗਰ ਦੇ ਹੋ, ਮੈਂ ਕਿਹਾ ਜੀ ਹਾਂਜੀ, ਕਿਤੇ ਜਾਂਦੇ ਉਹਨੇ ਮਿਲ ਗਏ। ਉਹਨਾਂ ਨੇ ਜਦੋਂ ਦੱਸਿਆ ਵੀ ਸਾਡੇ ਨਾਲ ਆਹ ਘਟਨਾ ਵਾਪਰੀ ਸੀ ਵੀ ਅੱਜ ਤੋਂ ਕਈ ਸਾਲ ਪਹਿਲਾਂ।
ਕਿਹੜੀ?
ਬਈ ਤਕਰੀਬਨ ਅਸੀਂ ਉੱਥੇ ਜਾਂਦੇ ਸੀ ਵੀ ਪਰਿਵਾਰ ਦੇ ਨਾਲ ਜਦੋਂ ਸੰਬੰਧ ਹੋਏ ਸਾਡੇ, ਇੱਕ ਤਾਂ ਇਹਨਾਂ ਨੇ ਬੱਚਾ ਸਾਡਾ ਬਾਹਰ ਭੇਜਣ ਦੀ ਖਾਤਰ ਲੈ ਲਿਆ ਵੀ ਤਿੰਨ ਖਣੀ ਚਾਰ ਲੱਖ ਰੁਪਇਆ ਲਿਆ ਉਸ ਵਕਤ।
ਅੱਛਾ, ਕਬੂਤਰਬਾਜੀ ਦਾ ਮਸਲਾ,
ਕਬੂਤਰਬਾਜੀ ਦਾ ਮਸਲਾ ਵੀ ਸਾਡੇ ਸਾਹਮਣੇ ਆਇਆ, ਉਹਦੇ ਨਾਲ ਹੋਰ ਏਜੰਟਾਗਿਰੀ ਜਦੋਂ ਹਾਂ, ਕਬੂਤਰਬਾਜੀ ਦਾ ਮਸਲਾ, ਬਲਾਤਕਾਰ ਦਾ ਮਸਲਾ ਆ ਗਿਆ, ਸ਼ੋਸ਼ਣ ਦਾ, ਫਿਰ ਜ਼ਮੀਨ ਦੀ ਪ੍ਰਾਪਰਟੀ ਬਣਾਉਣ ਦਾ ਮਸਲਾ, ਦੇਖੋ ਕਿੰਨੇ ਰਲ ਗਏ, ਫਿਰ ਕਬਜ਼ੇ ਕਰਨ ਦੇ ਮਸਲਾ ਹੋ ਗਿਆ।
ਬੱਚੇ ਵੇਚਣ ਦਾ ਮਸਲਾ, ਕਬੂਤਰਬਾਜੀ ਦਾ ਮਸਲਾ, ਬਲਾਤਕਾਰ ਦਾ ਮਸਲਾ, ਬੱਚਿਆਂ ਦਾ ਸ਼ੋਸ਼ਣ ਦਾ ਮਸਲਾ, ਅੱਛਾ ਫਿਰ ਕਬਜ਼ੇ ਕਰਨ ਦਾ ਮਸਲਾ ਵੀ। ਅੱਛਾ, ਹੁਣ ਜਿਹੜੇ ਬਾਬਾ ਤੇ ਆਪ ਤਾਂ ਰੂਪੋਸ਼ ਹੋ ਗਿਆ, ਹੁਣ ਬਾਬੇ ਦੀ ਜਗ੍ਹਾ ਤੇ ਉੱਥੇ ਜਿਹੜਾ ਮੇਨ ਬੰਦਾ ਕਿਹੜਾ, ਕੌਣ ਆ?
ਹਾਂਜੀ ਹਾਂ, ਮੇਨ ਬੰਦਾ ਜੀ ਇਹਦਾ ਹੁਣ ਅੰਦਰ ਕਮਰੇ ਦੇ ਬਾਹਰੋਂ ਜਿੰਦਾ ਲਵਾ ਲੈਂਦਾ ਦੱਸਿਆ ਗਿਆ ਵਾ। ਇਹਦਾ ਜਿਹੜਾ ਭਤੀਜਾ ਇੱਕ ਸਰੇਸ ਆਨੰਦ ਰਹਿੰਦਾ ਉੱਥੇ, ਉਹ ਬਸ ਪ੍ਰਸਾਦ ਆਪਣੀ ਜੇਲ੍ਹ ਵਾਹਣ ਜੀ।
ਕਹਿੰਦੇ ਇੱਕ ਕੋਈ ਜੇਲ੍ਹ ਵੀ ਬਣਾਈ ਆ ਉਹਦੇ ਬਾਬੇ।
ਦੇਖੋ ਆ ਦੇਖੋ ਕਿੱਡੀਆਂ ਕਿੱਡੀਆਂ ਕੰਧਾਂ ਨੇ, ਇੱਥੋਂ ਲਾ ਲਓ ਵੀ ਥੱਲੜੀ ਉੱਪਰੀ ਮੰਜ਼ਿਲ ਸੀਸੇ ਤੋਂ ਛੱਡ ਕੇ ਵੀ ਐਡੀ ਉੱਚੀਆਂ ਕੰਧਾਂ ਕੀ ਕਰਨ ਦੀ ਪੈ ਗਈ, ਐਡੇ ਐਡੇ ਜੇ ਬੱਚੇ ਆ ਕੀ ਉਹ ਬੱਚੇ ਕੰਧਾਂ ਟੱਪ ਲੈਣਗੇ? ਹਾਂ, ਕੰਧਾਂ ਕਿਉਂ ਦੁਖੀ ਹੋਇਆ ਬੱਚਾ ਟੱਪਦਾ, ਕੰਧਾਂ ਟੱਪੀਆਂ ਬੱਚਿਆਂ ਨੇ, ਪਿੰਡ ਚ ਆਏ ਰੋਏ ਕਰਲਾਏ, ਕੀ ਕੀਤਾ ਜਾਵੇ, ਉਹ ਬੱਚੇ ਉਤਰਿਆ। ਹਾਂਜੀ, ਇੱਕ ਮੇਰੇ ਕੋਲੇ ਮਸਲਾ ਮੈਂ ਅੱਜ ਜਨਤਕ ਹੀ ਰੱਖਦਾ ਨਾ, ਇਹਨਾਂ ਨੇ ਇੱਕ ਪਰਿਵਾਰ ਦਾ ਬੱਚਾ ਕਿਸੇ ਤਾਏ ਤਾਈ ਨੇ ਇਹਨਾਂ ਦੇ ਡੇਰੇ 'ਚ ਛੱਡ ਦਿੱਤਾ, ਉਹਦੀ ਪ੍ਰਾਪਰਟੀ ਸੀਗੀ ਕੋਈ, ਉਹਨਾਂ ਦਾ ਕੋਈ ਤਕਰੀਬਨ ਤਕਰੀਬਨ ਮਾਸੀ ਮਾਸੜ ਰਹਿੰਦੇ ਆ ਜੀ, ਉਹ ਉਹਨਾਂ ਕੋਲੇ ਲੜਕੀ ਅੱਗੇ ਵੀ ਹੈਗੀ ਆ, ਕੋਈ ਨਾਂ ਨਹੀਂ ਮੈਂ ਲੈਂਦਾ ਕਿਉਂਕਿ ਉਹਦੀ ਉਹਨਾਂ ਦੇ ਪਰਿਵਾਰ ਦੀ ਡੈਥ ਹੋ ਗਈ ਮਾਂ-ਬਾਪ ਦੀ ਬੱਚਿਆਂ ਦੀ। ਉਹ ਬੱਚੀ ਕਿਤੇ ਉੱਥੇ ਰੱਖਤੀ ਉਹਨਾਂ ਨੇ, ਪ੍ਰਾਪਰਟੀ ਹੜਪਣੀ ਹੋਊਗੀ, ਇਹਨਾਂ ਦੇ ਕੋਲੇ ਸੀਗੀ ਉਹ ਬੱਚੀ, ਤਕਰੀਬਨ ਇਹਨਾਂ ਨੇ ਦੇ ਦੇ ਨਹੀਂ ਰਹੇ ਸੀਗੇ। ਦੇਖੋ ਵੀ ਲਾਲਚ ਬਸ ਉਹਨਾਂ ਨੂੰ ਕਬਜ਼ੇ 'ਚ ਕਰ ਲਿਆ ਵੀ ਬੱਚਾ ਬੱਚੀ ਇੱਥੇ ਬਾਲ ਆਸ਼ਰਮ ਦੇ ਵਿੱਚ ਪੜੂ ਪੜੂਗੀ, ਤੇ ਉਹ ਜਿਹੜਾ ਕੋਈ ਪਰਿਵਾਰ ਸੀ ਉਹਨੂੰ ਪਤਾ ਹੀ ਨਹੀਂ ਵੀ ਸਾਡੀ ਬੱਚੀ ਕਿੱਥੇ ਆ। ਉਹ ਜਿੱਦਣ ਰੌਲਾ ਪਿਆ ਮੇਰੇ ਨਾਲ ਸੰਪਰਕ ਹੋਇਆ, ਜਦੋਂ ਸੰਪਰਕ ਹੋਣ ਤੋਂ ਬਾਅਦ ਇਹਨਾਂ ਨਾਲ ਰਾਬਤਾ ਉਹਨਾਂ ਦੇ ਨਾਲ ਫੇਰ ਕਾਇਮ ਕਰ ਲਿਆ। ਉਹ ਪਰਿਵਾਰ ਕਹਿੰਦਾ ਵੀ ਸਾਡੀ ਬੱਚੀ ਦਬਾਓ, ਕਿਉਂ ਲਿਖਤੀ ਰੂਪ ਦੇ ਵਿੱਚ ਹੁਣ ਬੱਚੀ ਦਿੱਤੀ ਲਈ ਜਾਂਦੀ ਆ। ਚਲੋ ਅਸੀਂ ਮੈਂ ਕਿਹਾ ਵੀ ਦਿੱਤੀ ਦੇ ਵੀ ਦੇਵੋ ਲਿਖਤੀ ਰੂਪ ਦੇ ਵਿੱਚ, ਜੇ ਨਹੀਂ ਦਿੰਦੇ ਤਾਂ ਸਾਨੂੰ ਦੱਸ ਦਿਓ, ਅਸੀਂ ਭਾਈ ਤੁਹਾਨੂੰ ਦਵਾ ਦਿੰਦੇ ਆ। ਉਹ ਪਰਿਵਾਰ ਨੂੰ ਵੀ ਦਵਾਇਆ ਇਹਨਾਂ ਨੇ। ਫਿਰ ਉਹ ਬੱਚੀ ਹੁਣ ਇਹਨਾਂ ਨੇ ਦੇਤੀ ਆ ਨਹੀਂ ਦਿੱਤੀ ਮੈਂ ਨਹੀਂ ਪੁੱਛਿਆ। ਮੈਂ ਕਿਹਾ ਜਦ ਪਰਿਵਾਰ ਆਪਣਾ ਨਹੀਂ ਸੰਪਰਕ ਕਰ, ਆਪਾਂ ਨੂੰ ਕੀ ਲੋੜ ਆ, ਜੇ ਕੋਈ ਆਊਗਾ ਤਾਂ ਚੱਲਾਂਗੇ।
ਜੀ ਬਿਲਕੁਲ ਬਿਲਕੁਲ। ਦਰਸ਼ਕੋ, ਆ ਜਿਹੜਾ ਮਸਲਾ ਵਾ Shankranand Bhuri ਵਾਲੇ ਦਾ, ਇਹ ਮਸਲਾ ਡੇਰਾ ਸਰਸੇ ਵਾਲੇ ਦਾ ਮਸਲਾ ਅਸੀਂ ਵੇਖਦੇ ਸੁਣਦੇ ਸੀ ਵੀ ਕਿੱਦਾਂ ਉਹ ਸ਼ੋਸ਼ਣ ਕਰਦਾ, ਡੇਰੇ ਵਿੱਚ ਬੱਚਿਆਂ ਨੂੰ ਰੱਖ ਕੇ ਉਹਨਾਂ ਦਾ ਸਰੀਰਕ ਸੰਬੰਧ ਬਣਾਏ ਜਾਂਦੇ ਆ। ਇਸੇ ਤਰ੍ਹਾਂ ਦਾ ਮਸਲਾ ਪੰਜਾਬ ਦੀ ਧਰਤੀ ਤੇ, ਔਰ ਪੰਜਾਬ ਵਿੱਚ ਉਹ ਬੰਦਾ ਤੇ ਦੋ ਹਜ਼ਾਰ ਤਿੰਨ ਤੋਂ ਇਹ ਕੰਮ ਕਰ ਰਿਹਾ, ਪਰ ਕਹਿੰਦੇ ਸਾਡੇ ਕੋਲ ਸਬੂਤ ਨਹੀਂ ਸੀ, ਹੁਣ ਸਾਡੇ ਹੱਥ ਸਬੂਤ ਲੱਗ ਗਏ ਆ। ਸਬੂਤ ਲੱਗਣ ਤੋਂ ਬਾਅਦ ਵੀ ਪੁਲਿਸ ਨਾਲ ਕਾਰਵਾਈ ਕਰ ਨਹੀਂ ਕਾਰਵਾਈ ਕਰ ਰਹੀ, ਲਾਗੇ ਮੰਤਰੀ ਰਲੇ ਹੋਏ ਆ, ਹੋਰ ਕਿਹੜੀ ਚੀਜ਼ ਹੈ ਬਾਬੇ ਨੂੰ ਐਸੀ ਚੀਜ਼ ਹੁਣ ਤੱਕ ਬਚਾ ਰਹੀ ਹੈ ਕਿ ਬਾਬਾ ਦੋ ਹਜ਼ਾਰ ਤਿੰਨ ਤੋਂ ਇਹ ਭੈੜੇ ਕਰਮ ਕਰ ਰਿਹਾ ਹੈ, ਇੰਨੇ ਜ਼ਿਆਦਾ ਸੰਗੀਨ ਜੁਰਮ ਜ਼ੁਲਮ ਨੇ। ਅਸੀਂ ਤੇ ਇਕੱਲਾ ਸਰਸੇ ਵਾਲੇ ਨੂੰ ਕਹਿੰਦੇ ਆ, ਪਰ ਇਹ ਸਰਸੇ ਵਾਲੇ ਤੋਂ ਘੱਟ ਲੋਕ ਨੇ ਜਿਹੜੇ ਐਡੇ ਐਡੇ ਵੱਡੇ ਕੰਮ ਕਰਦੇ ਆ ਔਰ ਬੱਚੇ ਵੇਚ ਰਹੇ ਆ ਪੱਚੀ ਪੱਚੀ ਤੀਹ ਤੀਹ ਲੱਖ ਦੇ, ਪੱਚੀ ਪੱਚੀ ਤੀਹ ਤੀਹ ਲੱਖ ਜੀ, ਹਾਂ ਪੱਚੀ ਪੱਚੀ ਤੀਹ ਤੀਹ ਲੱਖ ਦੇ ਅੰਦਰ ਪੀਸੀ 'ਚ ਵੀ ਗੱਲ ਕਰ ਰਹੇ ਸੀ ਵੀ ਪੱਚੀ ਪੱਚੀ ਤੀਹ ਤੀਹ ਲੱਖ ਦਾ ਬੱਚਿਆਂ ਦਾ ਸੌਦਾ ਹੁੰਦਾ ਹੈ, ਬੱਚਿਆਂ ਦਾ ਸ਼ੋਸ਼ਣ ਹੁੰਦਾ ਹੈ, ਅੰਦਰ ਇੱਕ ਜੇਲ੍ਹ ਬਣਾਈ ਹੋਈ ਹੈ।
ਹਾਂਜੀ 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 ਦੱਸਿਆ ਗਿਆ ਜੀ।
ਇਹ ਸਾਰਾ ਕੁਝ ਕੋਈ ਵੱਡੀ ਗੱਲ ਨਹੀਂ। ਇਹ ਕਿਹੜਾ ਬਾਬਾ ਕਰ ਰਿਹਾ? ਸ਼ੰਕਰਾਨੰਦ ਭੂਰੀ ਵਾਲਾ। ਔਰ ਉਹ ਬੰਦਾ ਪੁਲਿਸ ਦੇ ਹੱਥ ਨਹੀਂ ਆਇਆ, ਪੁਲਿਸ ਉਹਨੂੰ ਬਚਾ ਰਹੀ ਹੈ। ਅੱਜ ਡੀਜੀਪੀ ਨੂੰ ਮਿਲਣ ਚੰਡੀਗੜ੍ਹ ਆਏ ਤੇ ਪ੍ਰੈਸ ਕਲੱਬ 'ਚ ਕਾਨਫਰੰਸ ਕੀਤੀ ਹੈ। ਗੱਲਬਾਤ ਕਰਦੇ ਹਾਂ, ਹੋਰ ਮਸਲੇ ਵੀ ਇਹਨਾਂ ਦੇ ਬਹੁਤ ਸਾਰੇ ਸਾਹਮਣੇ ਆਉਂਦੇ, ਸਮੇਂ-ਸਮੇਂ ਤੁਹਾਨੂੰ ਵਿਖਾਉਂਦੇ ਰਵਾਂਗੇ। ਸੋ ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।